ਜਾਂਚ ਹਾਲੇ ਜਾਰੀ ਹੈ।
ਭੋਗਪੁਰ ਜਲੰਧਰ ਤੋਂ ਚਰਨਜੀਤ ਸਿੰਘ ਬਿਨਪਾਲਕੇ ਦੀ ਖਬਰ ਅਨੁਸਾਰ ਸ੍ਰੀ ਗੁਰੂ ਰਵਿਦਾਸ ਜੀ ਦੇ ਛੇ ਸੌ ਉਣੰਜਵੇਂ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਪਿੰਡ ਬਿਨਪਾਲਕੇ ਵਿਖੇ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਪਿੰਡ ਦੀਆਂ ਸਮੂਹ ਸੰਗਤਾਂ ਵੱਲੋਂ ਪਹਿਲੀ ਪ੍ਰਭਾਤ ਫੇਰੀ ਦਾ ਆਯੋਜਨ ਸਵੇਰੇ ਅੰਮ੍ਰਿਤ ਵੇਲੇ ਕੀਤਾ ਗਿਆ। ਪਿੰਡ ਦੀ ਪਰਿਕਰਮਾ ਕਰਦਿਆਂ ਨਗਰ ਦੀਆਂ ਸੰਗਤਾਂ ਵੱਲੋਂ ਸ੍ਰੀ ਗੁਰੂ ਰਵਿਦਾਸ ਜੀ ਦਾ ਗੁਣਗਾਨ ਕੀਤਾ ਗਿਆ। ਉਪਰੰਤ ਪ੍ਰਭਾਤ ਫੇਰੀ ਕਮਲਜੀਤ ਪੁੱਤਰ ਗਰੀਬਦਾਸ ਦੇ ਗ੍ਰਹਿ ਵਿਖੇ ਪੁੱਜੇ, ਜਿੱਥੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਭੋਗ ਤੋਂ ਉਪਰੰਤ ਭਾਈ ਸਾਹਿਬ ਭਾਈ ਸਤਨਾਮ ਸਿੰਘ ਹੁਸੈਨਪੁਰ ਵਾਲੇ ਰਾਗੀ ਜਥੇ ਨੇ ਸੰਗਤਾਂ ਨੂੰ ਸ੍ਰੀ ਗੁਰੂ ਰਵਿਦਾਸ ਜੀ ਦੀ ਬਾਣੀ ਤੇ ਕੀਰਤਨ ਨਾਲ ਜੋੜਨਾ ਕੀਤਾ। ਇਸ ਮੌਕੇ ਤੇ ਉਹਨਾਂ ਵੱਲੋਂ ਡੇਢ ਘੰਟਾ ਸੰਗਤਾਂ ਨੂੰ ਗੁਰੂ ਕੀਰਤਨ ਨਾਲ ਨਿਹਾਲ ਕੀਤਾ। ਸਮਾਪਤੀ ਉਪਰੰਤ ਆਈਆਂ ਹੋਈਆਂ ਸਾਰੀਆਂ ਸੰਗਤਾਂ ਨੂੰ ਚਾਹ ਪਕੌੜਿਆਂ ਦਾ ਲੰਗਰ ਛਕਾਇਆ ਗਿਆ। ਸੰਗਤਾਂ ਨੇ ਸਤਿਗੁਰੂ ਜੀ ਦੀ ਬਾਣੀ ਦਾ ਗਾਇਨ ਕਰਦਿਆਂ ਗੁਰੂ ਘਰ ਵਿਖੇ ਪਹੁੰਚ ਕੇ ਪਹਿਲੀ ਪ੍ਰਭਾਤ ਫੇਰੀ ਸੰਪੰਨ ਕੀਤੀ। ਇਸ ਮੌਕੇ ਤੇ ਕਮਲਜੀਤ ਸਿੰਘ ਨੇ ਗੁਰੂ ਸਾਹਿਬਾਨ, ਰਾਗੀ ਜਥੇ ਅਤੇ ਆਈਆਂ ਸਮੂਹ ਸੰਗਤਾਂ ਦਾ ਧੰਨਵਾਦ ਕੀਤਾ।
ਗੁਰੂ ਰਵਿਦਾਸ ਜੀ ਆਏ ਸੰਗ ਤੇ ਗੁਰੂ ਰਵਿਦਾਸ ਜੀ ਆਏ, ਗੁਰੂ ਰਵਿਦਾਸ ਜੀ ਆਏ ਸੰਗ ਤੇ ਗੁਰੂ ਰਵਿਦਾਸ ਜੀ ਆਏ, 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 ਸੰਗ ਤੇ ਗੁਰੂ ਰਵਿਦਾਸ ਜੀ ਆਏ, ਗੁਰੂ ਰਵਿਦਾਸ ਜੀ ਆਏ ਸੰਗ ਤੇ ਗੁਰੂ ਰਵਿਦਾਸ ਜੀ ਆਏ, ਗੁਰੂ ਰਵਿਦਾਸ ਜੀ ਆਏ ਸੰਗ ਤੇ ਗੁਰੂ ਰਵਿਦਾਸ ਜੀ ਆਏ।
ਇਹ ਕਿੰਨੇ ਸ਼ਬਦ ਕਹੇ ਬਾਦਸ਼ਾਹ ਅਲਾਉਦੀਨ, ਅਲਾਉਦੀਨ ਬਾਦਸ਼ਾਹ ਕੀ ਕਹਿ ਰਿਹਾ? ਮਾਂ ਕਲਸਾਂ ਦਿਆ ਸ਼ੇਰਾ ਤੇਰੇ ਵਰਗਾ ਹੋਰ ਦੱਸ ਕਿਹੜਾ, ਮਾਂ ਕਲਸਾਂ ਦਿਆ ਸ਼ੇਰਾ ਤੇਰੇ ਵਰਗਾ ਹੋਰ ਦੱਸ ਕਿਹੜਾ,
ਮਾਂ ਕਲਸਾਂ ਦਿਆ ਸ਼ੇਰਾ ਤੇਰੇ ਵਰਗਾ ਹੋਰ ਦੱਸ ਕਿਹੜਾ, ਮਾਂ ਕਲਸਾਂ ਦਿਆ ਸ਼ੇਰਾ ਤੇਰੇ ਵਰਗਾ ਹੋਰ ਦੱਸ ਕਿਹੜਾ,
ਮਾਂ ਕਲਸਾਂ ਦਿਆ ਸ਼ੇਰਾ ਤੇਰੇ ਵਰਗਾ ਹੋਰ ਦੱਸ ਕਿਹੜਾ, ਮਾਂ ਕਲਸਾਂ ਦਿਆ ਸ਼ੇਰਾ ਤੇਰੇ ਵਰਗਾ ਹੋਰ ਦੱਸ ਕਿਹੜਾ,
ਮਾਂ ਕਲਸਾਂ ਸ਼ੇਰਾ, ਤੇਰੇ ਵਰਗਾ ਹੋਰ ਦੱਸ ਕਿਹੜਾ। ਵਾਹ ਖਾਲਸਾ ਦਿਆ ਸ਼ੇਰਾ, ਤੇਰੇ ਵਰਗਾ ਹੋਰ ਦੱਸ ਕਿਹੜਾ।
ਵਰਗਾ ਹੋਰ ਦੱਸ ਕਿਹੜਾ, ਤੇਰੇ ਵਰਗਾ ਹੋਰ ਦੱਸ ਕਿਹੜਾ।
ਤੇਰੇ ਵਰਗਾ ਹੋਰ ਦੱਸ ਕਿਹੜਾ, ਤੇਰੇ ਵਰਗਾ ਹੋਰ ਦੱਸ ਕਿਹੜਾ।
ਤੇਰੇ ਵਰਗਾ ਹੋਰ ਦੱਸ ਕਿਹੜਾ, ਤੇਰੇ ਵਰਗਾ ਹੋਰ ਦੱਸ ਕਿਹੜਾ।
ਤੇਰੇ ਵਰਗਾ ਹੋਰ ਦੱਸ ਕਿਹੜਾ, ਤੇਰੇ ਵਰਗਾ ਹੋਰ ਦੱਸ ਕਿਹੜਾ।
ਖਾਲਸਾ ਦਿਆ ਸ਼ੇਰਾ, ਤੇਰੇ ਵਰਗਾ ਹੋਰ ਦੱਸ ਕਿਹੜਾ। ਖਾਲਸਾ ਦਿਆ ਸ਼ੇਰਾ, ਤੇਰੇ ਵਰਗਾ ਹੋਰ ਦੱਸ ਕਿਹੜਾ।
ਖਾਲਸਾ ਦਿਆ ਸ਼ੇਰਾ, ਤੇਰੇ ਵਰਗਾ ਹੋਰ ਦੱਸ ਕਿਹੜਾ। ਖਾਲਸਾ ਦਿਆ
ਮਹਾਰਾਜ ਦੇ ਕਿਤੇ ਦਰਸ਼ਨ ਹੋ ਜਾਣ। ਨਾਮ ਬੜਾ ਸੁਣਿਆ, ਚਮਤਕਾਰ ਦੀਆਂ ਗੱਲਾਂ ਬੜੀਆਂ ਸੁਣੀਆਂ, ਦਰਸ਼ਨ ਨਹੀਂ ਕੀਤੇ।
Desh Doaba ਟੀਵੀ ਦੇ YouTube channel ਤੇ ਖਬਰਾਂ ਦੇ ਇਸ ਬੁਲਟਨ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੱਸਦੇ ਰਹੋ, ਵਸਦੇ ਰਹੋ। ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਸ਼ੁਕਰੀਆ। ਕਿਰਪਾ ਕਰਕੇ ਇਸ ਸਾਡੇ YouTube channel ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਇੱਕ ਵਾਰ ਫਿਰ ਬਹੁਤ-ਬਹੁਤ ਧੰਨਵਾਦ।